ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਅਸੀਂ ਆਸ ਕਰਦੇ ਹਾਂ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ।
ਹਾਂਜੀ, ਭੁੱਲ ਗਏ ਲੋਕ ਬਾਤਾਂ ਪਾਉਣੀਆਂ ਪ੍ਰੋਗਰਾਮ ਵਿੱਚ
ਭੁੱਲ ਗਏ ਲੋਕ ਬਾਤਾਂ ਪਾਉਣੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਹੈ ਜੀ।
ਮਿਲ ਹੁਣ ਤਾਂ ਇਦਾਂ ਲੱਗਦਾ ਜਿੱਦਾਂ ਇੱਕ ਫੈਮਿਲੀ ਹੁੰਦੇ ਆ, ਹਨਾ।
ਹਾਂਜੀ।
ਬਹੁਤ ਅੱਛੇ ਅੱਛੇ ਕਮੈਂਟ ਆਉਂਦੇ ਆ, ਹਨਾ। ਕੁਛ ਭੈਣਾਂ ਭਰਾਵਾਂ ਦੇ ਬਹੁਤ ਵਧੀਆ ਕਮੈਂਟ ਕਰਦੇ ਆ ਤੇ ਇੱਕ ਫੈਮਿਲੀ ਵਾਂਗੂ ਰਿਲੇਸ਼ਨ ਬਣ ਗਿਆ ਔਰ ਇਦਾਂ ਹੀ ਜੁੜਦੇ, ਇਦਾਂ ਹੀ ਆਪਾਂ ਜੁੜੇ ਰਹੀਏ, ਕਿਉਂਕਿ ਚੰਗੇ ਜਿਹੜੇ ਹੈਗੇ ਆ ਰਿਲੇਸ਼ਨ, ਚੰਗੇ ਭੈਣ ਭਰਾ ਯਾਰ ਦੋਸਤ ਨਹੀਂ ਲੱਭਦੇ ਹੈਗੇ ਤੇ ਬਹੁਤ ਵਧੀਆ ਲੱਗਦਾ, ਬਹੁਤ ਸਾਨੂੰ ਵਧੀਆ ਲੱਗਦਾ। ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਸੀ ਚੰਦਰਮਾ, ਚੰਦਾ ਮਾਮਾ।
ਹੂੰ ਜੀ,
ਕਾਫੀ ਸਹੀ ਜਵਾਬ ਆਏ ਐਤਕੀ, ਬਹੁਤ ਮਤਲਬ ਸਾਰਿਆਂ ਨੇ ਸਹੀ ਜਵਾਬ ਹੀ ਦਿੱਤੇ ਐਤਕੀ।
ਹੂੰ
ਤਾਂ ਬਾਤ ਵੀ ਬੜੀ ਸੌਖੀ ਸੀ ਉੱਦਾਂ ਤਾਂ ਹੀ।
ਬਾਤ ਦਾ, ਹਾਂ ਬਾਤ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋ ਪੁੱਜੋ ਤਾਂ ਕੌਣ ਆ ਕੋ।
ਹਾਂਜੀ, ਠੰਡੀ ਮਿੱਠੀ ਜਿਸ ਦੀ ਲੋ, ਦੱਸੋ ਤਾਂ ਭਲਾ ਕੌਣ ਆ ਉਹ? ਹਾਂਜੀ, ਇਹ ਸੀਗੀ ਬਾਤ ਦਾ ਜਵਾਬ ਸੀ ਚੰਦਰਮਾ।
ਹਾਂ, ਠੰਡੀ ਮਿੱਠੀ ਲੋ ਸੀਗੀ ਕਿਹਾ ਨਾਲ, ਉਹ ਕੁਛ ਭੈਣਾਂ ਭਰਾਵਾਂ ਨੇ ਵਿੱਚ ਆਈਸਕ੍ਰੀਮ ਵੀ ਲਿਖਿਆ, ਪਰ ਆਈਸਕ੍ਰੀਮ ਦੀ ਲੋ ਨਹੀਂ ਹੁੰਦੀ ਹੈ ਨਾ, ਉਹ ਤਾਂ ਖਾਣ ਨੂੰ ਹੁੰਦੀ ਠੰਡੀ ਮਿੱਠੀ।
ਲੋ, ਹਾਂਜੀ। ਹਾਂਜੀ। ਹਾਂਜੀ।
ਤੇ ਚਲੋ ਕੋਈ ਗੱਲ ਨਹੀਂ,
ਹਾਂ, ਪਰ ਛਾਂ ਵੀ ਸਮਝਿਆ ਕਈਆਂ ਨੇ, ਮਾਂ ਵੀ ਲਿਖਿਆ ਨਾ, ਤਾਂ ਚਲੋ ਹਾਂ, ਆਪਣਾ ਆਪਣਾ ਤੁਹਾਡਾ ਗੈਸ ਆ।
ਹਾਂ ਮਾਂ ਵੀ ਲਿਖਿਆ, ਚਲੋ ਹੂੰ ਉਹ ਵੀ ਮਿਲਦਾ ਜੁਲਦਾ ਇਹ, ਮਾਂ ਦੀ ਵੀ ਠੰਡੀ ਮਿੱਠੀ ਲੋ ਹੁੰਦੀ ਆ, ਤੇ ਪਰ ਅਸਲ 'ਚ ਜਵਾਬ ਇਹਦਾ ਚੰਦਰਮਾ ਹੈ।
ਹਾਂਜੀ, ਹਾਂ, ਲੋ ਹੋਈ ਛਾਂ ਇੱਕੋ ਗੱਲ ਹੀ ਆ। ਹੂੰ, ਚੰਦਰਮਾ ਆ।
ਹਾਂਜੀ ਹਾਂ, ਤੇ ਚਲੋ ਬਹੁਤ ਵਧੀਆ ਲੱਗਾ ਸਾਨੂੰ ਸਾਰਿਆਂ ਨੇ ਤੁਸੀਂ ਜਵਾਬ ਦਿੱਤੇ ਆ, ਤੇ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਆ ਉਹਨਾਂ ਦਾ ਤੁਹਾਨੂੰ ਅਸੀਂ ਦੱਸ ਦੇਣਾ। ਇੱਥੇ ਹੈ ਜੀ ਸਾਰਿਆਂ ਤੋਂ ਪਹਿਲਾਂ ਰੋਹਿਤ ਰੱਤੂ, ਲਾਈਫ ਸਟਾਈਲ ਆਫ ਜਸਵਿੰਦਰ ਕੌਰ, ਪੰਜਾਬੀ ਬੋਲੀਆਂ, ਹਨਾ, ਇਹ ਇਹ ਵੀ ਬੋਲੀਆਂ ਬਾਲੀਆਂ ਦਾ ਬਹੁਤ ਵਧੀਆ ਪਾਉਂਦੇ ਜੀ, ਜ਼ਰੂਰ ਦੇਖਿਓ ਇਹ ਚੈਨਲ ਜਾ ਕੇ।
ਹਾਂਜੀ। ਹਾਂਜੀ। ਹਾਂਜੀ।
ਤੇ ਗੁਨਰੀਤ ਸਾਹਿਬ ਬਲੌਗ, ਬਹੁਤ ਵਧੀਆ ਫੈਮਿਲੀ ਆ, ਬੱਚੇ ਬਹੁਤ ਐਕਟਿਵ ਆ, ਬਹੁਤ ਕੁਛ ਕਰਦੇ ਆ।
ਹਾਂਜੀ।
ਪੰਜਾਬੀ ਕਿਚਨ ਵਲੌਗ, ਯੂਪੀ ਦੇ ਪੰਜਾਬੀ ਪਿੰਡ, ਇਹ ਵੀ ਸਾਡੇ ਨਾਲ ਕਾਫੀ ਦੇਰ ਤੋਂ।
ਹਾਂਜੀ। ਹਾਂਜੀ।
ਕੁਲਦੀਪ ਚੀਤਾ ਤੇ ਗਿਆਨ ਢਿੱਲੋਂ।
ਹਾਂਜੀ। ਹਾਂਜੀ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਸਾਡੇ ਚੈਨਲ ਤੇ ਆਏ ਆ, ਸਾਡੇ ਲਈ ਟਾਈਮ ਕੱਢਿਆ ਆ, ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ Thank you ਆ, ਧੰਨਵਾਦ ਆ।
ਹਾਂਜੀ। ਬਹੁਤ ਬਹੁਤ thank you ਜੀ ਸਾਰਿਆਂ ਦਾ।
ਇੱਦਾਂ ਹੀ ਜੁੜੇ ਰਹੀਓ, ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ, ਬਾਤਾਂ ਪਾਉਂਦੇ ਰਹੀਏ, ਤੇ ਸਾਡਾ ਵੀ ਟਾਈਮ ਜਿਹੜਾ ਹੈ ਬਹੁਤ ਵਧੀਆ ਗੁਜ਼ਰ ਜਾਂਦਾ ਹੈ ਤੁਹਾਡੇ ਨਾਲ, ਤੇ ਇੱਦਾਂ ਬਹੁਤ ਵਧੀਆ ਆਪਣਾ ਟਾਈਮ ਇੱਕ ਦੂਜੇ ਨਾਲ ਗੱਲਬਾਤ ਕਰਕੇ ਚੰਗਾ ਗੁਜ਼ਰੇ, ਸਾਰਿਆਂ ਦਾ ਹੀ ਟਾਈਮ ਬਹੁਤ ਵਧੀਆ ਗੁਜ਼ਰੇ, ਤੇ ਸਾਰਿਆਂ ਦਾ ਹੀ ਰੱਬ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ ਪਰਿਵਾਰਾਂ 'ਤੇ ਮਿਹਰ ਭਰਿਆ ਹੱਥ ਰੱਖੇ, ਤੇ ਬਹੁਤ ਵਧੀਆ ਲੱਗਦਾ ਹਨ, ਸਾਰੇ ਖੁਸ਼ ਰਹਿਣ, ਤੰਦਰੁਸਤ ਰਹਿਣ, ਤੇ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਫਿਰ ਬਹੁਤ ਵਧੀਆ ਲੱਗਦੇ
ਹਾਂਜੀ। ਹਾਂਜੀ। ਹਾਂਜੀ, ਘਰਾਂ ਦੇ ਵਿੱਚ ਪਰੇਸ਼ਾਨੀਆਂ ਤਾਂ ਬਹੁਤ ਆ, ਸਾਰਿਆਂ ਦੇ ਘਰਾਂ 'ਚ ਹੀ ਆ, ਪਰ ਜੇ ਆਪਾਂ ਥੋੜ੍ਹਾ ਟਾਈਮ ਪਰੇਸ਼ਾਨੀਆਂ ਨੂੰ ਇੱਕ ਪਾਸੇ ਰੱਖ ਕੇ ਆਪਣੀਆਂ ਮੁਸ਼ਕਿਲਾਂ ਨੂੰ, ਤਾਂ ਚੰਗੀਆਂ ਗੱਲਾਂ ਸੁਣੀਏ, ਚੰਗੀਆਂ ਗੱਲਾਂ ਕਰੀਏ, ਤਾਂ ਉਹਦੇ ਵਰਗੀ ਮੈਂ ਕਹਿੰਦੀ ਕੋਈ ਰੀਸ ਨਹੀਂ ਕਿ ਆਪਾਂ ਕਿਸੇ ਸਿਆਣੇ ਤੋਂ ਬਹਿ ਕੇ ਗੱਲਾਂ ਸੁਣੀਏ ਜਾਂ ਆਪਾਂ ਕਿਸੇ ਤਰ੍ਹਾਂ ਵੀ ਸੁਣੀਏ, ਤਾਂ ਮਤਲਬ ਇਹ ਟਾਈਮ ਥੋੜ੍ਹਾ ਜਿਹਾ ਕੱਢਣਾ ਚਾਹੀਦਾ ਚੰਗੀਆਂ ਗੱਲਾਂ ਬਾਤਾਂ ਤੋਂ।
ਹਾਂ। ਅਸੀਂ ਸੋਚਦੇ ਹੁੰਦੇ, ਗੱਲ ਕਰਦੇ ਹਾਂ ਵੀ ਪਹਿਲਾਂ ਟਾਈਮ ਹੁੰਦਾ ਸੀ ਖੂਹ ਦੀਆਂ ਟਿੰਡਾਂ, ਟਿੰਡਾਂ ਵਾਲੇ ਖੂਹ ਹੁੰਦੇ ਸੀ।
ਹਾਂਜੀ।
ਉਹ ਪਤਾ ਨਹੀਂ ਆਪ ਕਿਹਨੇ ਕਿਹਨੇ ਦੇਖੇ ਆ, ਅਸੀਂ ਵੀ ਦੇਖੇ ਆ।
ਹਾਂਜੀ। ਹੂੰ।
ਕਈ ਵਾਰੀ ਆਪਣੇ ਰਿਸ਼ਤੇਦਾਰੀ ਦੇ ਵਿੱਚ ਜਦੋਂ ਜਾਣਾ ਨਾ, ਤੇ ਉਹ ਉੱਥੇ ਬਹਿ ਜਾਣਾ ਜਾ ਕੇ ਖੂਹ 'ਤੇ, ਤੇ ਉਹ ਖੂਹ ਦੇਖ ਲਓ ਉੱਪਰੋਂ ਨੰਗਾ ਹੁੰਦਾ ਸੀਗਾ, ਤੇ ਉਹਨਾਂ ਨੇ ਬਾਲਟੀ ਵਿੱਚ ਭਰਾਉਣੀ ਰੱਸੀ ਨਾਲ, ਤੇ ਉਹ ਪਾਣੀ ਕੱਢਣਾ ਤੇ ਉਹ ਪਾਣੀ ਸਾਰਿਆਂ ਨੂੰ ਪਿਲਾ ਦੇਣਾ।
ਹਾਂਜੀ। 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 ਉਹ ਪੀਣ ਨੂੰ ਦੇਣਾ ਸਾਰਿਆਂ ਨੂੰ, ਠੰਡਾ ਪਾਣੀ ਹੁੰਦਾ ਸੀ ਖੂਹ ਦਾ।
ਇੰਨਾ ਸਵਾਦ ਪਾਣੀ ਹੁੰਦਾ ਸੀ, ਇੰਨਾ ਮਿੱਠਾ ਪਾਣੀ ਹੁੰਦਾ ਸੀ।
ਹਾਂਜੀ।
ਔਰ ਉਹਦੇ ਵਿੱਚ ਦੇਖ ਲਓ ਵੀ ਉਹ ਉੱਤੋਂ ਖਾਲੀ ਹੁੰਦਾ ਸੀ ਖੂਹ, ਵਿੱਚ ਪਤਾ ਨਹੀਂ ਕੀ ਕੀ ਡਿੱਗਦਾ ਹੋਣਾ, ਡੱਡੂ, ਸੱਪ, ਕੁਛ ਵੀ ਡਿੱਗਦਾ ਹੋਊਗਾ, ਪਰ ਦੇਖੋ ਉਹੀ ਪਾਣੀ ਪੀਂਦੇ ਹੁੰਦੇ ਕੱਢ ਕੇ, ਔਰ ਇੰਨਾ ਸਵਾਦ ਹੁੰਦਾ ਸੀ।
ਹੂੰ, ਕਿਸੇ ਚੀਜ਼ ਨਾਲ ਢਕਿਆ ਨਹੀਂ ਹੁੰਦਾ ਸੀ। ਹੂੰ। ਸਵਾਦ ਹੁੰਦਾ ਸੀ, ਮਿੱਠਾ ਪਾਣੀ ਹੁੰਦਾ ਸੀ।
ਹਾਂ ਹੂੰ
ਔਰ ਹੁਣ ਆਪਾਂ ਇੰਨੇ ਨੀਵੇਂ ਬੋਰ ਕਰਵਾਤੇ ਆ, ਉੱਤੋਂ ਢੱਕ ਵੀ ਦਿੱਤਾ ਸਭ ਕੁਛ, ਪਰ ਫਿਰ ਵੀ ਪਾਣੀ ਸਵਾਦ ਨਹੀਂ।
ਪਾਣੀ ਫੇਰ ਜ਼ਹਿਰ ਆ, ਸਵਾਦ ਨਹੀਂ ਬਿਲਕੁਲ। ਅਤੇ ਉਹ ਟਾਈਮ ਦੇਖੋ ਕਿੰਨਾ ਵਧੀਆ ਸੀਗਾ, ਵਧੀਆ ਟਾਈਮ ਸੀਗਾ।
ਕਿੰਨਾ ਵਧੀਆ ਸੀ ਉਹ ਟਾਈਮ ਪੁਰਾਣਾ।
ਅਤੇ ਉਹ ਨਾ ਕੋਈ ਬਿਮਾਰੀ ਸੀ, ਉਹੀ ਪਾਣੀ ਪੀਣਾ, ਉਹੀ ਸਭ ਕੁਛ, ਬੜਾ ਸਾਰਾ ਕੁਛ ਹੀ ਬਹੁਤ ਵਧੀਆ ਸੀ, ਹੈ ਨਾ।
ਸਹੀ ਗੱਲ ਹੈ। ਬਿਲਕੁਲ।
ਕੋਠਿਆਂ 'ਤੇ ਸੌਣਾ, ਵਾਤਾਵਰਨ ਬਹੁਤ ਵਧੀਆ ਸੀ।
ਹਵਾ, ਵਾਤਾਵਰਨ ਹਰ ਤਰ੍ਹਾਂ ਹੀ ਵਧੀਆ ਸੀ, ਸਾਫ਼ ਸੁਥਰਾ ਸੀ।
ਹਨੇਰੀਆਂ ਬਹੁਤ ਆਉਂਦੀਆਂ ਹੁੰਦੀਆਂ ਸੀ, ਕਾਲੀ ਹਨੇਰੀ ਆ ਗਈ ਜੀ, ਕਹਿਣਾ ਲਾਲ ਹਨੇਰੀ ਆ ਗਈ, ਬੜੀ ਹਨੇਰੀਆਂ ਆਉਂਦੀਆਂ ਹੁੰਦੀਆਂ ਸੀ,
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਉਹ ਭਰੀਆਂ ਬੰਨ੍ਹ ਕੇ ਰੱਖੀਆਂ ਹੁੰਦੀਆਂ ਕਣਕ ਦੀਆਂ, ਉਹ ਉੱਡ ਜਾਂਦੀਆਂ ਹੁੰਦੀਆਂ ਸੀ।
ਉੱਡ ਜਾਣੀ ਨੇ। ਹੁਣ ਹੈ ਹੀ ਨਹੀਂ ਕੁਛ ਹਨੇਰੀ ਨੂਰੀ ਕੁਛ।
ਤੇ ਨਾ ਕੋਠਿਆਂ ਤੇ ਪਏ ਬਿਸਤਰੇ, ਰਾਤ ਨੂੰ ਸਾਰੇ ਕੋਠਿਆਂ ਤੇ ਸੌਂਦੇ ਹੁੰਦੇ ਸੀ, ਉਹ ਵੀ ਉੱਡ ਜਾਂਦੇ ਹੁੰਦੇ ਸੀ।
ਕੋਠਿਆਂ 'ਤੇ ਸੌਂਦੇ ਹੁੰਦੇ ਸੀ, ਸਹੀ ਗੱਲ ਆ। ਰਾਤ ਨੂੰ ਜਦੋਂ ਹਨੇਰੀ ਆਉਣੀ ਨਾ ਕਿਤੇ, ਉੱਪਰ ਕੋਠੇ ਪੈਂਦੇ ਤੇ ਮੰਜੇ ਫੜ ਫੜ ਇੱਕ ਦੂਜੇ ਨੇ ਸਾਰਿਆਂ ਨੇ ਬਹਿ ਜਾਣਾ।
ਹਾਂਜੀ।
ਹਾਂ ਵੀ ਕੋਈ ਨਿਆਣਿਆਂ ਨੂੰ ਉਹਨਾਂ ਨੇ ਇੱਧਰ ਉੱਧਰ, ਕੋਠਿਆਂ 'ਤੇ ਬਨੇਰੇ ਹੈ ਨਹੀਂ ਸੀਗੇ ਉਦੋਂ, ਕਿਹੜਾ ਕੋਈ ਬਹੁਤ ਵਧੀਆ ਸੀ, ਕੱਚੇ ਕੋਠੇ ਹੁੰਦੇ ਸੀਗੇ, ਬਨੇਰੇ ਵੀ ਨਹੀਂ ਸੀ ਹੁੰਦੇ, ਉੱਦਾਂ ਹੀ ਇੱਕ ਦੂਜੇ ਨੂੰ ਫੜ ਕੇ ਬਹਿ ਜਾਣਾ।
ਹਾਂ। ਬਨੇਰੇ ਨਹੀਂ ਹੁੰਦੇ ਸੀ। ਹਾਂ, ਸਹੀ ਗੱਲ ਹੈ। ਬਨੇਰੇ ਵੀ ਨਹੀਂ ਸੀ ਹੁੰਦੇ। ਹਾਂਜੀ।
ਫਿਰ ਕਿਤੇ ਹਨੇਰੀ ਜਦੋਂ ਹਟ ਹਟਣੀ ਫੇਰ ਥੱਲੇ ਉਤਰਨਾ ਜਾਂ ਕੋਈ ਆਪਣਾ ਇੰਤਜ਼ਾਮ ਕਰਨਾ ਕਈ ਸਮਾਨ।
ਫੇਰ ਥੱਲੇ ਤੇ ਜੇ ਸੁੱਤਿਆ ਪਿਆ ਮੀਂਹ ਆ ਜਾਣਾ ਰਾਤ ਨੂੰ, ਫੇਰ ਮੰਜੇ ਚੱਕ ਕੇ ਥੱਲੇ
ਹਾਂ, ਫੇਰ ਸਾਰਿਆਂ ਨੇ ਸਿਰਾਂ 'ਤੇ ਮੰਜੇ ਲੈ ਲੈ ਕੇ ਫੇਰ ਭੱਜਣਾ, ਫੇਰ ਥੱਲੇ ਆਉਣਾ, ਆਣ ਕੇ ਅੰਦਰ ਵ ਅੰਦਰ ਫੇਰ ਉੱਥੇ ਹੀ ਵੜਨਾ।
ਵੀ ਥੱਲੇ ਆਉਣਾ। ਆ ਕੇ ਦਲਾਨ ਕੋਠੜੀਆਂ 'ਚ ਹੀ ਸੌਣਾ।
ਫਿਰ ਕੱਚੇ ਵਿਹੜੇ ਹੁੰਦੇ ਸੀ ਜੀ, ਵਿਹੜੇ ਉਹ ਬੁੜੀਆਂ ਲਿਪਦੀਆਂ ਹੁੰਦੀਆਂ ਸੀ, ਹੈ ਨਾ, ਮਾਵਾਂ, ਤਾਈਆਂ, ਚਾਚੀਆਂ ਸਭ ਉਹ ਵਿਹੜੇ ਨੂੰ ਲਿਪਦੀਆਂ ਹੁੰਦੀਆਂ ਸੀ।
ਹਾਂ। ਲਿਪਦੀਆਂ ਹੁੰਦੀਆਂ ਸੀ। ਹਾਂਜੀ ਹਾਂ। ਰਲ ਮਿਲ ਕੇ ਵਿਹੜੇ ਲਿਪਦੀਆਂ ਹੁੰਦੀਆਂ ਸੀ।
ਔਰ ਵਿਹੜਾ ਇੱਦਾਂ ਦਾ ਲਿਪਿਆ ਹੁੰਦਾ ਸੀ। ਹੁਣ ਇੱਦਾਂ ਦੇ ਵਿਹੜੇ ਭਾਵੇਂ ਆਪਾਂ ਟਾਈਲਾਂ ਪੱਥਰ ਲਵਾ ਲਿਆ, ਪਰ ਉਹ ਸਫਾਈ ਹੈ ਨਹੀਂ ਗੀ ਜਿੱਦਾਂ ਦੇ ਉਹ ਲਿਪੇ ਹੋਏ ਵਿਹੜਿਆਂ ਦੀ ਸਫਾਈ ਸੀਗੀ।
ਪੱਥਰ ਲੱਗੇ ਵੀ ਹੈ ਨਹੀਂ। ਸਹੀ ਗੱਲ ਹੈ। ਸਹੀ ਗੱਲ ਹੈ।
ਅਤੇ ਬਹੁਤ ਵਧੀਆ ਆਪਣਾ ਕਲਚਰ ਸੀ ਜੀ, ਬਹੁਤ ਵਧੀਆ ਲੱਗਦਾ। ਹੁਣ ਤਾਂ ਸਭ ਜਾਂਦਾ ਲੱਗਾ, ਹੁਣ ਸੋਚਦੇ ਹਾਂ ਉਹ ਵਧੀਆ ਸੀ, ਕੱਚੇ ਵਿਹੜੇ ਵਧੀਆ ਸੀ, ਕੱਚੇ ਚੁੱਲ੍ਹੇ ਵਧੀਆ ਸੀ, ਉਹਨਾਂ ਰੌਣਕ ਸੀ।
ਸਹੀ ਗੱਲ ਹੈ। ਉਦੋਂ ਘਰਾਂ 'ਚ ਰੌਣਕ ਸੀ।
ਉਹਨਾਂ ਚੁੱਲ੍ਹਿਆਂ ਦੀ ਸਵਾਹ ਨਾਲ ਬੁੜੀਆਂ ਭਾਂਡੇ ਮਾਂਜਦੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ।
ਉਹ ਸਾਰੇ ਭਾਂਡੇ ਸਵਾਹ ਨਾਲ ਮਾਂਜ ਕੇ ਰੱਖ ਦੇਣੇ ਕਿ ਪਾਣੀ ਵੀ ਨਹੀਂ ਸੀ ਲਾਉਂਦੀਆਂ, ਉੱਦਾਂ ਹੀ ਸੁੱਕੇ ਕਰਕੇ ਐਨ ਰੱਖ ਦੇਣੇ।
ਹਾਂ। ਉਹਦੇ ਸੁੱਕੇ ਰੱਖ ਦੇਣੇ, ਹਾਂਜੀ। ਹਾਂ।
ਬਹੁਤ ਵਧੀਆ ਸੀ, ਬਹੁਤ ਵਧੀਆ ਲੱਗਦਾ।
ਉਹ ਟਾਈਮ ਬਹੁਤ ਵਧੀਆ ਸੀ ਟਾਈਮ।
ਬਹੁਤ ਗੱਲਾਂ ਆ, ਬੜਾ ਕੁਛ ਗੱਲਾਂ ਕਰਨ ਨੂੰ ਦਿਲ ਕਰਦਾ ਤੁਹਾਡੇ ਨਾਲ, ਪਰ ਫੇਰ ਕਹਿੰਦਾ ਵੀ ਵੀਡੀਓ ਥੋੜ੍ਹੀ ਲੰਬੀ ਲੰਬੀ ਨਾ ਹੋ ਜਾਵੇ ਵੀਡੀਓ।
ਹਾਂਜੀ। ਟਾਈਮ ਜ਼ਿਆਦਾ ਹੋ ਜਾਂਦਾ ਵੀ ਨਾ, ਲੰਬੀ ਹੋ ਜਾਂਦੀ ਵੀਡੀਓ। ਅੱਛਾ, ਪੁਰਾਣੇ ਟਾਈਮ 'ਚ ਜਦੋਂ ਕੋਠੇ 'ਤੇ ਸੌਂਦੇ ਹੁੰਦੇ ਸੀ ਨਾ, ਤਾਂ ਤਾਰੇ ਉੱਪਰ ਦੇਖੀ ਜਾਣੇ ਤਾਰੇ, ਕਿੰਨੇ ਤਾਰੇ ਦਿਸਦੇ ਹੁੰਦੇ ਸੀ।
ਆਹੋ ਆਹੋ।
ਹੁਣ ਆਪਾਂ ਕੋਠੇ 'ਤੇ ਜਾਈਏ ਵੀ ਤਾਂ ਹੁਣ ਤਾਰੇ ਦਿਸਦੇ ਹੀ ਨਹੀਂ, ਨਜ਼ਰ ਹੀ ਨਹੀਂ ਆਉਂਦੇ, ਹੈ ਨਾ, ਕਿਉਂਕਿ ਲਾਈਟ ਹੀ ਇੰਨੀ ਹੋ ਗਈ ਆਸੇ ਪਾਸੇ ਕਿ ਉਹਦਾ ਕਰਕੇ ਆਪਾਂ ਨੂੰ ਤਾਰੇ ਨਜ਼ਰ ਨਹੀਂ ਆਉਂਦੇ।
ਨਾ। ਨਜ਼ਰ ਹੀ ਨਹੀਂ ਆਉਂਦੇ। ਹੂੰ ਹੂੰ
ਤਾਂ ਅੱਗੇ ਤਾਰੇ ਬਹੁਤ ਨਜ਼ਰ ਆਉਂਦੇ ਹੁੰਦੇ ਸੀ ਰਾਤ ਨੂੰ, ਕਿੰਨੇ ਸੰਘਣੇ ਤਾਰੇ ਹੁੰਦੇ ਸੀ। ਔਰ ਕਿਤੇ ਦੇਖਣਾ, ਕਹਿਣਾ ਆਹ ਸਰਬਣ ਦੀ ਬਹਿੰਗੀ ਬਣੀ ਆ, ਹੈ ਨਾ, ਤਾਂ ਕਦੀ ਕਹਿਣਾ ਕਿਤੇ ਮੰਜੀ ਬਣੀ ਆ, ਉਹ ਦੇਖੋ ਮੰਜੀ ਆ, ਇੱਦਾਂ ਗੱਲਾਂ ਕਰਦੇ ਰਹਿਣਾ।
ਹੂੰ ਹੂੰ ਇੱਦਾਂ ਗੱਲਾਂ ਕਰਦੇ ਰਹਿਣਾ, ਪੱਖੀਆਂ ਝੱਲਦੇ ਰਹਿਣਾ, ਸਹੀ ਗੱਲ।
ਤਾਂ ਪੱਖੀਆਂ ਝੱਲਦੇ ਰਹਿਣਾ ਰਾਤ ਨੂੰ, ਹੈ ਨਾ, ਮੰਜਿਆਂ 'ਤੇ ਪਿਆ ਨੇ। ਬਿਜਲੀ ਵੀ ਘੱਟ ਹੁੰਦੀ ਸੀ, ਲਾਈਟ ਘੱਟ ਆਉਂਦੀ ਸੀ।
ਹੂੰ ਨਾ ਪੱਖਾ ਨਹੀਂ ਸੀ ਹੁੰਦਾ ਕਿਸੇ ਦੇ।
ਹਾਂਜੀ, ਤੇ ਕੋਠਿਆਂ 'ਤੇ ਇੱਦਾਂ ਬਸ ਦੇਖੀ ਜਾਣਾ ਤਾਰਿਆਂ ਵੱਲ, ਤਾਂ ਇੱਦਾਂ ਰਾਤ ਨਿਕਲ ਜਾਂਦੀ ਸੀ।
ਹੂੰ ਹੂੰ ਬਿਲਕੁਲ ਬਿਲਕੁਲ, ਕੋਈ ਪੱਖੇ ਪੁੱਖੇ ਨਹੀਂ ਸੀ।
ਉਦੋਂ ਇੰਨੀ ਗਰਮੀ ਵੀ ਨਹੀਂ ਲੱਗਦੀ ਸੀ।
ਹੂੰ
ਹੁਣ ਏ ਸੀ ਲਾ ਕੇ ਵੀ ਬੁਰੀ ਹਾਲਤ ਆ ਵੀ ਗਰਮੀ ਬਹੁਤ ਲੱਗਦੀ ਸਾਨੂੰ।
ਹਾਂ, ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਨਿੱਕੀ ਜਿਹੀ ਕੌਲੀ ਲਾਹੌਰ ਜਾ ਕੇ ਬੋਲੀ।
ਹੂੰ ਕਾਫੀ ਪੁਰਾਣੀ ਬਾਤ ਆ।
ਹਾਂਜੀ, ਇਹ ਵੀ ਪੁਰਾਣੀ ਬਾਤ ਆ, ਤਾਂ ਹੁਣ ਇਹ ਪੁਰਾਣੇ ਬੰਦੇ ਲੱਭਣਗੇ ਛੇਤੀ ਛੇਤੀ।
ਨਿੱਕੀ ਜਿਹੀ ਕੌਲੀ ਲਾਹੌਰ ਜਾ ਕੇ ਬੋਲੀ।
ਲਾਹੌਰ ਜਾ ਕੇ ਬੋਲੀ।
ਤੇ ਹੁਣ ਇਹ ਬਾਤ ਦਾ ਜਵਾਬ ਤੁਸੀਂ ਦਈਓ ਤੇ ਆਪਾਂ ਮਿਲਦੇ ਆਂ। ਨਹੀਂ ਵੀ ਜਵਾਬ ਆਵੇ ਤੇ ਚੈਨਲ ਤੇ ਜ਼ਰੂਰ ਆਉਣਾ ਆ, ਭੁੱਲਣਾ ਨੀਗਾ, ਕੋਈ ਗੱਲ ਨਹੀਂ, ਕਮੈਂਟ ਕਰ ਦੇਣਾ ਉੱਦਾਂ ਹੀ, ਤੇ ਆਪਾਂ ਮਿਲਣਾ ਜ਼ਰੂਰ ਆ, ਮਤਲਬ ਮਿਲਣਾ ਨਹੀਂ ਛੱਡਣਾ, ਬਾਤ ਨਹੀਂ ਵੀ ਆਊਗੀ ਕੋਈ ਗੱਲ ਨਹੀਂ, ਤੇ ਆਪਣੀ ਸਾਰਿਆਂ ਦੀ ਹਾਜ਼ਰੀ ਜ਼ਰੂਰ ਲੱਗਣੀ ਚਾਹੀਦੀ ਹੈ, ਹੈ ਨਾ।
ਅਗਲੇ ਹਫ਼ਤੇ। ਹਾਂਜੀ। ਹਾਂਜੀ ਹਾਂਜੀ, ਬਿਲਕੁਲ। ਹਾਂਜੀ। ਹਾਂਜੀ ਹਾਂਜੀ, ਨਾ ਵੀ ਜਵਾਬ ਆਊ ਕੋਈ ਗੱਲ ਨਹੀਂ, ਉੱਦਾਂ ਹੀ। ਹਾਂਜੀ, ਬਿਲਕੁਲ।
ਤੁਹਾਡੀ ਹਾਜ਼ਰੀ ਨਾਲ ਸਾਡੇ ਹੌਸਲੇ ਬੁਲੰਦ ਰਹਿੰਦੇ ਆ, ਹੈ ਨਾ।
ਸਹੀ ਗੱਲ ਹੈ।
ਤੁਸੀਂ ਆਓਗੇ ਤਾਂ ਬਹੁਤ ਚੰਗਾ ਲੱਗਦਾ, ਹੈ ਨਾ। ਤੇ ਚਲੋ ਠੀਕ ਆ ਜੀ, ਫੇਰ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ। ਤੇ ਹੁਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।